ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਸਿਮਰਨਜੀਤ ਸਿੰਘ ਜਟਾਣਾ ਝੋਟੀ ਵਾਲਾ, ਤੇ ਅੱਜ ਆਪਾਂ ਪਹੁੰਚੇ ਹਾਂ dr organic vermicompost ਵਾਲਿਆਂ ਕੋਲ। ਇੱਥੇ ਪਹੁੰਚਣ ਦਾ ਆਪਣਾ ਮੇਨ ਰੀਜ਼ਨ ਕੀ ਆ ਕਿ ਆਪਾਂ ਜਿਹੜੀਆਂ ਜ਼ਹਿਰਾਂ ਖੁਰਾਕ ਥਰੂ ਖਾ ਰਹੇ ਆ, ਜਿਹੜੀਆਂ ਆਪਾਂ ਜ਼ਹਿਰੀਲੀਆਂ ਦਵਾਈਆਂ, ਰੇਹਾਂ ਸਪਰੇਆਂ ਆਪਦੀਆਂ ਫਸਲਾਂ ਤੇ ਕਰ ਰਹੇ ਆ, ਉਹੀ ਮੁੜ ਕੇ ਆਪਣੇ ਕੋਲ ਘਰੇ ਆਉਂਦੀਆਂ, ਉਹੀ ਚੀਜ਼ ਆਪਾਂ ਖਾਂਦੇ ਆ। ਤੇ ਇਹ ਸਾਰੇ ਆਰਕੀਟੈਕਚਰ ਤੋਂ ਆਪਾਂ ਖਹਿੜਾ ਕਿਵੇਂ ਛਡਾਉਣਾ, ਵੀ ਇਸ ਤੋਂ ਬਚਿਆ ਕਿਵੇਂ ਜਾ ਸਕਦਾ, ਉਹ ਆ ਆਰਗੈਨਿਕ ਵਿਧੀ। ਤੇ ਆਰਗੈਨਿਕ ਵਿਧੀ ਜਿਹੜੀ ਆਪਾਂ ਨੂੰ ਸਾਰੇ ਤੱਤ ਦਿੰਦੀ ਆ, ਕਿਵੇਂ ਆਪਾਂ ਨੂੰ ਤੱਤ ਦਿੰਦੀ ਆ, ਕਿਵੇਂ ਆਪਣੀਆਂ ਫਸਲਾਂ ਨੂੰ ਸੁਰੱਖਿਅਤ ਰੱਖਦੀ ਆ, ਕਿਵੇਂ ਉਹ ਸਾਰਾ ਪ੍ਰੋਸੈਸ ਚੱਲਦਾ, ਇਹੀ ਜਾਣਕਾਰੀ ਲੈਣ organic Vermicompost ਵਾਲਿਆਂ ਕੋਲ ਪਹੁੰਚੇ ਆ। ਸੋ ਇਹਨਾਂ ਦੇ ਜਿਹੜੇ ਕਰਤਾ ਧਰਤਾ ਡਾਕਟਰ ਰਮਨ ਸਾਹਿਬ, ਉਹਨਾਂ ਨਾਲ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇੰਟਰੋਡਿਊਸ ਕਰਾਵਾਂਗੇ ਤੇ ਉਹਨਾਂ ਤੋਂ ਪੁੱਛਾਂਗੇ ਵੀ ਤੁਹਾਡਾ ਇਹ ਪ੍ਰੋਜੈਕਟ ਕਿਹੜੀ ਜਗ੍ਹਾ ਤੇ ਚੱਲ ਰਿਹਾ, ਕਿਸ ਕਿਸ ਤਰ੍ਹਾਂ ਤੁਸੀਂ ਵਰਕ ਕਰਦੇ ਹੋ। ਚਲੋ ਅੱਜ ਆਪਾਂ ਮਿਲਾਉਣੇ ਆ ਤੁਹਾਨੂੰ ਡਾਕਟਰ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਸਿਮਰਨ ਜੀ।
ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਇੰਟਰੋਡਿਊਸ ਕਰ ਦਿਓ ਸਾਰਿਆਂ ਨੂੰ।
ਸਿਮਰਨ ਜੀ, ਮੇਰਾ ਨਾਮ ਹੈ ਡਾਕਟਰ ਰਮਨ ਗੱਖੜ ਤੇ ਜਿਵੇਂ ਕਿ ਆਪਾਂ ਨੂੰ ਪਹਿਲਾਂ ਵੀ ਪਤਾ ਹੀ ਹੈ ਨਾ ਕਿ ਮੈਂ ਆਯੁਰਵੈਦਿਕ ਪ੍ਰੈਕਟਿਸ ਕਰਦਾ ਤੇ ਆਯੁਰਵੇਦ ਆਪਾਂ ਨੂੰ ਇਹੀ ਚੀਜ਼ ਸਿਖਾਉਂਦਾ ਵੀ ਜਿੰਨਾ ਟਾਈਮ ਆਪਾਂ ਰੋਗ ਦੇ ਜੜ ਤੇ ਕੰਮ ਨਹੀਂ ਕਰਦੇ, ਉਹ ਕਦੇ ਵੀ ਠੀਕ ਨਹੀਂ ਹੋ ਸਕਦਾ। ਜੜ ਤੇ ਕੰਮ ਕਰਨ ਦਾ ਮਤਲਬ ਜਿੰਨਾ ਟਾਈਮ ਆਪਾਂ ਖਾਣ ਪੀਣ ਨਹੀਂ ਸੁਧਾਰਦੇ, ਬੇਸਿਕਲੀ ਜੋ ਖਾਵਾਂਗੇ ਉਹੀ ਚੀਜ਼ ਆਪਣੇ ਸਰੀਰ ਨੂੰ ਲੱਗਣੀ ਹੈ। ਜੇਕਰ ਜ਼ਹਿਰੀਲੀ ਚੀਜ਼ ਖਾਵਾਂਗੇ ਤਾਂ ਜ਼ਹਿਰ ਹੀ ਆਪਣੇ ਸਰੀਰ ਦੇ ਵਿੱਚ ਪੈਦਾ ਹੋਣਾ। ਜਿੰਨਾ ਟਾਈਮ ਆਪਾਂ ਜ਼ਹਿਰ ਨੂੰ ਖਤਮ ਨਹੀਂ ਕਰਦੇ, ਮਤਲਬ ਫਸਲ ਦੇ ਵਿੱਚ ਜ਼ਹਿਰ ਪਾਉਣਾ ਖਤਮ ਨਹੀਂ ਕਰਦੇ, ਟਾਈਮ ਤੱਕ ਉਹ ਜ਼ਹਿਰ ਆਪਣੇ ਘਰਾਂ ਦੇ ਵਿੱਚ ਆਉਣੋਂ ਨਹੀਂ ਹਟੂਗਾ। ਇਸੇ ਕਨਸੈਪਟ ਨੂੰ ਲੈਂਦੇ ਹੋਏ ਆਪਾਂ ਇੱਕ ਆਰਗੈਨਿਕ ਖੇਤੀ ਜਾਂ ਵਰਮੀ ਕੰਪੋਸਟ ਦੀ ਸ਼ੁਰੂਆਤ ਕੀਤੀ ਹੈ।